ਜਥੇਦਾਰ ਗੁਰਦੇਵ ਸਿੰਘ ਕਾਉਂਕੇ, ਜਿਹੜੇ ਕਿ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਸਨ ਅਤੇ ਜਿਨ੍ਹਾਂ ਨੂੰ ਸਵਰਨ ਸਿੰਘ ਘੋਟਨੇ ਅਤੇ ਗੁਰਮੀਤ ਸਿੰਘ ਪੰਜਾਬ ਪੁਲਿਸ ਜਗਰਾਉਂ ਨੇ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕਰ ਲਿਆ ਸੀ, ਜਿਨ੍ਹਾਂ ਨੂੰ ਇੰਨਾ ਜ਼ਿਆਦਾ ਤਸ਼ੱਦਦ ਨਾਲ ਕੁੱਟਿਆ ਸੀ ਕਿ ਉਹਨਾਂ ਤੋਂ ਤੁਰਿਆ ਨਹੀਂ ਸੀ ਜਾਂਦਾ, ਨਾ ਰੋਟੀ ਖਾਂਦੇ ਸੀ, ਨਾ ਪਾਣੀ ਪੀਂਦੇ ਸੀ। ਚੌਵੀ ਘੰਟੇ ਜਿਨ੍ਹਾਂ ਤੇ ਸਿਰਫ ਜ਼ੁਲਮ ਕੀਤਾ ਜਾਂਦਾ ਸੀ ਜਗਰਾਉਂ ਪੁਲਿਸ, ਜਗਰਾਉਂ ਥਾਣੇ ਦੇ ਵਿੱਚ। ਜਦੋਂ ਉਹਨਾਂ ਦੀ ਪਤਨੀ ਨੂੰ ਪਤਾ ਲੱਗਿਆ ਕਿ ਉਹ ਰੋਟੀ ਖਾਣ, ਤੁਰਨ ਫਿਰਨ ਅਤੇ ਉਹ ਬਹੁਤ ਨਾਜ਼ੁਕ ਹੋ ਚੁੱਕੇ ਸਨ, ਉਹਨਾਂ ਦੇ ਅੰਗ ਅੰਗ ਵਿੱਚੋਂ ਖੂਨ ਰਿਸ ਰਿਹਾ, ਨਾ ਉਹ ਕੁਝ ਖਾਂਦੇ ਸੀ, ਨਾ ਉਹ ਕੁਝ ਪੀਂਦੇ ਸੀ। ਜਦੋਂ ਵੀ ਉਹ ਖਾਣਾ ਲੈ ਕੇ ਜਗਰਾਉਂ ਥਾਣੇ ਜਾਂਦੀ ਤਾਂ ਉਹਨਾਂ ਨੂੰ ਉਹਨਾਂ ਦੇ ਪਤੀ ਭਾਵ ਕਿ ਜਥੇਦਾਰ ਨਾਲ ਮਿਲਣ ਨਹੀਂ ਦਿੱਤਾ ਜਾਂਦਾ ਸੀ। ਬੀਬੀਸੀ ਦੀ ਰਿਪੋਰਟ ਵਿੱਚ ਉਹਨਾਂ ਨੇ ਦੱਸਿਆ ਕਿ ਮੇਰੇ ਪਤੀ ਨਾਲ ਇੰਨਾ ਜ਼ਿਆਦਾ ਤਸ਼ੱਦਦ ਹੋਇਆ ਸੀ ਕਿ ਤੁਸੀਂ ਸੁਣ ਕੇ ਵੀ ਰੂਹ ਕੰਬ ਜਾਵੇਗੀ। ਉਹਨਾਂ ਦੇ ਪੁੱਤਰ ਨੇ ਕਿਹਾ ਕਿ ਮੈਂ ਪੰਦਰਾਂ ਸਾਲ ਦਾ ਸੀ, ਇੰਨਾ ਜ਼ਿਆਦਾ ਜਥੇਦਾਰ ਨਾਲ ਕੀਤਾ। ਅੱਜ ਵੀ ਗੁਰਦੇਵ ਸਿੰਘ ਕਾਉਂਕੇ ਨੂੰ ਅਸੀਂ ਯਾਦ ਕਰਦੇ।